ਸਾਥੀਓ, ਉਸਤਾਦ ਜੀ ਵੱਲੋਂ ਹੁਕਮ ਤੇ ਹੋਇਆ ਸੀਗਾ ਕਵੀਸ਼ਰੀ ਦਾ, ਪਰ ਉਹ ਮਸਲਾ ਇਹ ਆ ਵੀ ਇਕੱਲੇ ਬੰਦੇ ਵਾਸਤੇ ਕਵੀਸ਼ਰੀ ਗਾਉਣੀ ਔਖੀ ਆ। ਤੁਹਾਨੂੰ ਪਤਾ ਹੀ ਆ ਵੀ ਉਹਦੇ ਵਾਸਤੇ ਤਿੰਨ ਸਾਥੀ ਚਾਹੀਦੀ ਚਾਹੀਦੇ ਨੇ। ਚੱਲ ਤਿੰਨ ਨਾ ਹੋਣ ਤੇ ਘੱਟੋ ਘੱਟ ਦੋ ਤੇ ਹੋਣ। ਸੋ ਕਵੀਸ਼ਰੀ ਤੋਂ ਆਪਾਂ ਕਵਿਤਾ ਤੁਹਾਡੇ ਨਾਲ ਸਾਂਝ ਪਾਵਾਂਗੇ। ਥੋੜਾ ਸਮਾਂ ਜ਼ਿਆਦਾ ਲੱਗ ਸਕਦਾ ਤੇ ਇਜਾਜ਼ਤ ਵੈਸੇ ਲੈ ਲਈ ਸੀ ਮੈਂ ਪ੍ਰੋਫੈਸਰ ਸਾਹਿਬ ਤੋਂ। ਸੋ ਆਓ ਆਪਾਂ ਲਹਿੰਦੇ ਪੰਜਾਬ ਦੇ ਸ਼ਾਇਰ ਬਾਬਾ ਗੁਲਾਮ ਹੁਸੈਨ ਨਦੀਮ ਕਾਦਰੀ ਦੀ ਕਵਿਤਾ ਪੰਜਾਬੀ ਮਾਂ ਬੋਲੀ ਕਬੂਲ ਕਰਨਾ। ਉੱਠ ਸ਼ਾਹ ਹੁਸੈਨਾ ਵੇਖ ਲੈ ਅਸੀਂ ਬਦਲੀ ਬੈਠੇ ਭੇਸ, ਕਿ ਉੱਠ ਸ਼ਾਹ ਹੁਸੈਨਾ ਵੇਖ ਲੈ ਅਸੀਂ ਬਦਲੀ ਬੈਠੇ ਭੇਸ, ਸਾਡੀ ਜਿੰਦ ਨਿਮਾਣੀ ਕੂਕਦੀ ਅਸਾਂ ਰੁਲ ਗਏ ਵਿੱਚ ਪਰਦੇਸ। ਸਾਡਾ ਹਰਦਮ ਜੀ ਕੁਰਲਾਵਦਾ ਸਾਡੀ ਨੀਰ ਵਹਾਵੇ ਅੱਖ, ਅਸਾਂ ਜਿਉਂਦੀ ਜਾਨੇ ਮਰ ਗਏ ਸਾਡਾ ਮਾਧੋ ਹੋਇਆ ਵੱਖ। ਸਾਨੂੰ ਸੱਪ ਸਮੇਂ ਦਾ ਡੰਗਦਾ ਸਾਨੂੰ ਪਲ ਪਲ ਚੜ੍ਹਦਾ ਜ਼ਹਿਰ, ਸਾਡੇ ਅੰਦਰ ਬੇਲੇ ਖੌਫ ਦੇ ਸਾਡੇ ਜੰਗਲ ਬਣ ਗਏ ਸ਼ਹਿਰ। ਅਸਾਂ ਸ਼ਾਹੋ ਗਮਾਂ ਵਿੱਚ ਡੁੱਬਦੇ ਸਾਡੀ ਰੁੜ ਗਈ ਨਾਉ ਪਤਵਾਰ, ਸਾਡੇ ਬੋਲਣ ਤੇ ਪਾਬੰਦੀਆਂ ਸਾਡੇ ਸਿਰ ਲਟਕੇ ਤਲਵਾਰ। ਅਸਾਂ ਨੈਣਾਂ ਦੇ ਖੂਹ ਗੇੜ ਕੇ ਕੀਤੀ ਵੱਤਰ ਦਿਲ ਦੀ ਭੌਂ, ਅਸਾਂ ਨੈਣਾਂ ਦੇ ਖੂਹ ਗੇੜ ਕੇ ਕੀਤੀ ਵੱਤਰ ਦਿਲ ਦੀ ਭੌਂ, ਇਹ ਬੰਜਰ ਰਹੀ ਨਿਮਾਨੜੀ ਸਾਨੂੰ ਸੱਜਣ ਤੇਰੀ ਸਹੁੰ। ਅਸਾਂ ਉੱਤੋਂ ਸ਼ਾਂਤ ਹਾਂ ਜਾਪਦੇ ਸਾਡੇ ਅੰਦਰ ਲੱਗੀ ਜੰਗ, ਸਾਨੂੰ ਚੁੱਪ ਚਪੀਤਾ ਵੇਖ ਕੇ ਪਏ ਆਖਣ ਲੋਕ ਮਲੰਗ। ਅਸਾਂ ਖੁੱਬੇ ਗਮ ਦੇ ਖੋਬੜੇ ਸਾਡੇ ਲੰਬੇ ਹੋ ਗਏ ਕੇਸ, ਪਾ ਤਾਣੇ ਬਾਣੇ ਸੋਚਦੇ ਅਸਾਂ ਬੁਣਦੇ ਰਹਿੰਦੇ ਖੇਸ। ਹੁਣ ਛੇਤੀ ਬੌੜੀ ਬੁੱਲਿਆ, ਹੁਣ ਛੇਤੀ ਬੌੜੀ ਬੁੱਲਿਆ ਸਾਡੀ ਸੂਲੀ ਟੰਗੀ ਜਾਨ, ਤੈਨੂੰ ਵਾਸਤਾ ਸ਼ਾਹ ਅਨੈਤ ਦਾ ਨਾ ਤੋੜੀ ਸਾਡਾ ਮਾਣ। ਅਸਾਂ ਪੈਰੀਂ ਪਾ ਲਏ ਘੁੰਗਰੂ ਸਾਡੀ ਪਾਵੇ ਜਿੰਦ ਧਮਾਲ, ਸਾਡੀ ਜਾਨ ਲਬਾਂ ਤੇ ਅਪੜੀ ਹੁਣ ਛੇਤੀ ਮੁਖ ਵਿਖਾਲ। ਸਾਡੇ ਸਿਰ ਤੇ ਸੂਰਜ ਹਾੜਦਾ ਸਾਡੇ ਅੰਦਰ ਸੀਤ ਸਿਆਲ, ਬਣ ਛਾਂ ਹੁਣ ਚੇਤਰ ਰੁੱਖ ਦੀ ਸਾਡੇ ਅੰਦਰ ਭਾਂਬੜ ਬਾਲ। ਅਸਾਂ ਮੱਚ ਮਚਾਇਆ ਇਸ਼ਕ ਦਾ ਸਾਡਾ ਲੁੱਸਿਆ ਇੱਕ ਇੱਕ ਲੂੰ, ਅਸਾਂ ਖੁਦ ਨੂੰ ਭੁੱਲੇ ਸਾਵਲਾ ਅਸਾਂ ਹਰ ਪਲ ਜਪਿਆ ਤੂੰ। ਸਾਨੂੰ ਚਿੰਤਾ ਚਿਖਾ ਚੜਾਵਦੀ, ਸਾਨੂੰ ਚਿੰਤਾ ਚਿਖਾ ਚੜਾਵਦੀ ਸਾਡੇ ਤਿੜਕਣ ਲੱਗੇ ਹੱਡ, ਫੜ ਲੇਖਾਂ ਬਰਸ਼ੀ ਦੁੱਖ ਦੀ ਸਾਡੇ ਸੀਨੇ ਦਿੱਤੀ ਗੱਡ। ਅਸਾਂ ਧੁਰ ਤੋਂ ਦੁੱਖੜੇ ਝਾਗਦੇ ਸਾਡੇ ਲੇਖੀਂ ਲਿਖਿਆ ਸੋਗ, ਸਾਡੀ ਵਾਟ ਲੰਮੇਰੀ ਦੁੱਖ ਦੀ ਸਾਡੇ ਉਮਰੋਂ ਲੰਮੇ ਰੋਗ। ਸਾਡੇ ਵਿਹੜੇ ਫੂੜੀ ਦੁੱਖ ਦੀ ਸਾਡਾ ਰੋ ਰੋ ਚੋਇਆ ਨੂਰ, ਇਹ ਔਕੜ ਸਾਡੀ ਟਾਲ ਦੇ ਤੇਰਾ ਜੀਵੇ ਸ਼ਹਿਰ ਕਸੂਰ। ਆ ਵੇਖ ਸੁਖਣ ਦਿਆ ਵਾਰਸਾ, ਆ ਵੇਖ ਸੁਖਣ ਦਿਆ ਵਾਰਸਾ ਤੇਰੇ ਜੰਡਿਆਲੇ ਦੀ ਖੈਰ, ਅੱਜ ਪੁੱਤਰ ਬੋਲੀ ਮਾਂ ਦੇ ਪਏ ਮਾਂ ਨਾਲ ਰੱਖਣ ਵੈਰ। ਅੱਜ ਹੀਰ ਤੇਰੀ ਪਈ ਸਹਿਕਦੀ, ਅੱਜ ਕੈਦੋ ਚੜਿਆ ਰੰਗ। ਅੱਜ ਤਖਤ ਹਜ਼ਾਰੇ ਢਹਿ ਗਏ, ਅੱਜ ਉਜੜਿਆ ਤੇਰਾ ਝੰਗ। ਅੱਜ ਬੇਲੇ ਹੋ ਗਏ ਸੁੰਨੜੇ, ਅੱਜ ਸੁੱਕਿਆ ਵੇਖ ਚਨਾਹ। ਅੱਜ ਫਿਰਨਾ ਉਜੜਦਾ ਰਾਂਝੜੇ, ਅੱਜ ਖੇੜੇ ਕਰਦੇ ਚਾਅ। ਅੱਜ ਟੁੱਟੀ ਵੰਝਲੀ ਪ੍ਰੀਤ ਦੀ, ਅੱਜ ਮੁੱਕੇ ਸੁੱਖ ਦੇ ਗੀਤ। ਬਣ ਯੋਗੀ ਦਰ ਦਰ ਟੋਲਿਆ, ਸਾਨੂੰ ਕੋਈ ਨਾ ਮਿਲਿਆ ਮੀਤ। ਅਸਾਂ ਅੱਖਰ ਮੋਤੀ ਰੋਲਦੇ, ਅਸਾਂ ਅੱਖਰ ਮੋਤੀ ਰੋਲਦੇ, ਅਸਾਂ ਦਰ ਦਰ ਲਾਂਦੇ ਵਾਜ। ਕੋਈ ਲੱਭੇ ਹੀਰ ਸਿਆਲੜੀ ਜਿਹੜੀ ਰੰਗੇ ਆਪਣਾ ਦਾਜ। ਸਾਡੇ ਹੱਥ ਪਿਆਲਾ ਜ਼ਹਿਰ ਦਾ, ਅਸਾਂ ਵੇਲੇ ਦੇ ਸੁਕਰਾਤ। ਸਾਡੇ ਹੱਥ ਪਿਆਲਾ ਜ਼ਹਿਰ ਦਾ, ਅਸਾਂ ਵੇਲੇ ਦੇ ਸੁਕਰਾਤ। ਅਸੀਂ ਖੰਡ ਬਣਾਉਂਦੇ ਖਾਰ ਨੂੰ, ਸਾਡੀ ਜੱਗ ਤੋਂ ਵੱਖਰੀ ਬਾਤ। ਉੱਠ ਜਾਗ ਫਰੀਦਾ ਸੁੱਤਿਆ, ਉੱਠ ਜਾਗ ਫਰੀਦਾ ਸੁੱਤਿਆ, ਹੁਣ ਕਰ ਕੋਈ ਤਦਬੀਰ। ਜਿੰਦ ਹਿਜਰ ਕਰੀਰੇ ਫਸ ਕੇ ਅੱਜ ਹੋ ਗਈ ਲੀਰੋ ਲੀਰ। ਸਾਨੂੰ ਜੋਬਨ ਰੁੱਤੇ ਵੇਖ ਕੇ ਸਭ ਆਖਣ ਬਾਬਾ ਲੋਗ, ਕਿਸ ਖੋਹਿਆ ਸਾਡਾ ਜੋਬਣਾ, ਸਾਨੂੰ ਕਿਹਾ ਲੱਗਾ ਰੋਗ। ਅਸਾਂ ਪੀੜਾਂ ਦਾ ਵੰਝ ਪਾਲਿਆ, ਅਸਾਂ ਪੀੜਾਂ ਦਾ ਵੰਝ ਪਾਲਿਆ, ਸਾਨੂੰ ਦੁੱਖਾਂ ਚਾੜ੍ਹੀ ਪਾਣ। ਸਾਨੂੰ ਗਮ ਦਾ ਪਿੰਜਾ ਪਿੰਜਦਾ, ਸਾਡੇ ਤੂੰਬੇ ਉੱਡਦੇ ਜਾਣ। ਅਸੀਂ ਬੀਜੇ ਰੁੱਖ ਅਨਾਰ ਦੇ, ਸਾਨੂੰ ਲੱਭੇ ਤੁੰਮੇ ਕੌੜ। ਅਸੀਂ ਬੀਜੇ ਰੁੱਖ ਅਨਾਰ ਦੇ, ਸਾਨੂੰ ਲੱਭੇ ਤੁੰਮੇ ਕੌੜ। ਅਸਾਂ ਮਰਨ ਦਿਹਾੜ ਉਡੀਕਦੇ, ਸਾਡੀ ਵੱਧਦੀ ਜਾਵੇ ਸੌੜ। ਸਾਡੇ ਸਿਰ ਤੇ ਰੁੱਖ ਬਲੌਰ ਦੇ, ਸਾਡੀ ਧੁੱਪੋਂ ਕਹਿਰੀ ਛਾਂ। ਸਾਡੇ ਤੰਬੂ ਸਾੜੇ ਸੂਰਜੇ, ਸਾਡੀ ਲੂਸੇ ਧਰਤੀ ਮਾਂ। ਸਾਡੀ ਉਜੜੀ ਹਾਲਤ ਵੇਖ ਕੇ, ਸਾਡੀ ਉਜੜੀ ਹਾਲਤ ਵੇਖ ਕੇ ਪਾ ਰਹਿਮਤ ਦੀ ਇੱਕ ਝਾਤ। ਸਾਡੇ ਸਿਰ ਤੋਂ ਅੰਨ੍ਹੀ ਰਾਤ ਨੂੰ ਹੁਣ ਕਰ ਸਾਈਆਂ ਸ਼ਬਰਾਤ। ਹੁਣ ਆ ਬਾਹੂ ਸੁਲਤਾਨਿਆ, ਕਿ ਹੁਣ ਆ ਬਾਹੂ ਸੁਲਤਾਨਿਆ, ਸਾਨੂੰ ਦਰਦਾਂ ਲਿਆ ਲਤਾੜ। ਅੱਜ ਤੋੜ ਜੰਜੀਰੀ ਦੁੱਖ ਦੀ, ਅੱਜ ਹੂ ਦਾ ਨਾਰਾ ਮਾਰ। ਸਾਨੂੰ ਅਲਫ ਬਣਾ ਦੇ ਪਿਆਰਿਆ, ਸਾਨੂੰ ਅਲਫ ਬਣਾ ਦੇ ਪਿਆਰਿਆ, ਸਾਡੀ ਮੁੱਕ ਜਾਏ ਬੇ ਦੀ ਲੋੜ। ਮਨ ਮੁਸ਼ਕੇ ਬੂਟੀ ਇਸ਼ਕ ਦੀ, ਸਭ ਨਿਕਲੇ ਦਿਲ ਦੀ ਕੌੜ। ਇੱਥੇ ਤਿੜਦੇ ਸਭ ਈਮਾਨ ਤੇ, ਇੱਥੇ ਉੱਡਦੀ ਇਸ਼ਕ ਦੀ ਧੂੜ। ਜੋ ਇਸ਼ਕ ਸਲਾਮਤ ਮੰਗਦਾ, ਫੜ ਉਸ ਨੂੰ ਲੈਂਦੇ ਨੂੜ। ਸਾਡਾ ਤਾਲੂ ਜਾਵੇ ਸੁੱਕਦਾ, ਸਾਡੀ ਵੱਧਦੀ ਜਾਵੇ ਪਿਆਸ। ਬਣ ਬੱਦਲ ਸਾਵਣ ਵਾਦਾ, ਸਾਡੀ ਪੂਰੀ ਕਰਦੇ ਆਸ। ਅਸਾਂ ਆਪਣੀ ਕਬਰੇ ਆਪ ਹੀ ਲੈ ਲਹੂ ਦੇ ਦੀਵੇ ਬਾਲ। ਅਸਾਂ ਆਪਣੀ ਕਬਰੇ ਆਪ ਹੀ ਲੈ ਲਹੂ ਦੇ ਦੀਵੇ ਬਾਲ। ਅਸਾਂ ਬੇਗੁਰਿਆਂ ਦੇ ਸ਼ਹਿਰ ਵਿੱਚ ਇਹ ਕੀਤਾ ਨਵਾਂ ਕਮਾਲ। ਆ ਦਮੜੀ ਸ਼ਾਹ ਦਿਆ ਪਿਆਰਿਆ, ਆ ਦਮੜੀ ਸ਼ਾਹ ਦਿਆ ਪਿਆਰਿਆ, ਤੇਰਾ ਜੀਵੇ ਸੈਫ ਮਲੂਕ। ਸਾਡੇ ਦੀਦੇ ਤਰਸਣ ਦੀਦ ਨੂੰ, ਸਾਡੇ ਦਿਲ ਵਿੱਚ ਉੱਠਦੀ ਹੂਕ। ਸਾਨੂੰ ਗੁੜਤੀ ਦੇ ਦੇ ਸੁਖਣ ਦੀ, ਸਾਡੀ ਕਰਦੇ ਸਾਫ਼ ਜ਼ਬਾਨ। ਸਾਨੂੰ ਬੁੱਕਲ ਵਿੱਚ ਲਵੇਟ ਕੇ ਹੁਣ ਬਖਸ਼ੋ ਇਲਮ ਗਿਆਨ। ਅਸਾਂ ਰਾਤੀ ਉੱਠ ਉੱਠ ਪਿੱਟਦੇ, ਸਾਡੇ ਪਈ ਕਾਲਜੇ ਸੋਜ। ਅਸਾਂ ਰਾਤੀ ਉੱਠ ਉੱਠ ਪਿੱਟਦੇ, ਸਾਡੀ ਪਈ ਕਾਲਜੇ ਸੋਜ। ਅਸਾਂ ਸ਼ਮ ਸ਼ਮ ਰੋਂਦੇ ਪਿਆਰਿਆ, ਸਾਨੂੰ ਹਰਦਮ ਤੇਰੀ ਲੋੜ। ਅਸਾਂ ਮੋਹਰਾ ਪੀਤਾ ਸੱਚ ਦਾ, ਸਾਡੇ ਨੀਲੇ ਹੋ ਗਏ ਬੁੱਲ। ਅਸਾਂ ਮੋਹਰਾ ਪੀਤਾ ਸੱਚ ਦਾ, ਸਾਡੇ ਨੀਲੇ ਹੋ ਗਏ ਬੁੱਲ। ਅਸਾਂ ਰਹਿ ਗਏ ਕੱਲ ਮੁਕੱਲੜੇ, ਸਾਡਾ ਵੈਰੀ ਹੋਇਆ ਕੁੱਲ। ਸਾਡੇ ਨੈਣੀ ਨੀਂਦਰ ਰੁੱਸ ਕੇ, ਸਾਡੇ ਨੈਣੀ ਨੀਂਦਰ ਰੁੱਸ ਕੇ ਜਾ ਪਹੁੰਚੀ ਕਿਹੜੇ ਦੇਸ। ਹਰ ਰਾਤੀ ਛਵੀਆਂ ਮਾਰਦੇ, ਸਾਨੂੰ ਲੇਫ ਸਰਾਣੇ ਖੇਸ। ਸਾਡੇ ਨੈਣੀ ਨੀਂਦਰ ਰੁੱਸ ਕੇ ਜਾ ਪਹੁੰਚੀ ਕਿਹੜੇ ਦੇਸ। ਹਰ ਰਾਤੀ ਛਵੀਆਂ ਮਾਰਦੇ, ਸਾਨੂੰ ਲੇਫ ਸਰਾਣੇ ਖੇਸ। ਆ ਕੋਟ ਮਿੱਠਣ ਦਿਆ ਵਾਲੀਆ, ਆ ਕੋਟ ਮਿੱਠਣ ਦਿਆ ਵਾਲੀਆ, ਲੈ ਝੱਬਦੇ ਸਾਡੀ ਸਾਰ। ਇੱਕ ਤਿੱਖੜਾ ਨੈਣ ਨੁਕੀਲੜਾ, ਸਾਡੇ ਦਿਲ ਥੀਂ ਹੋਇਆ ਪਾਰ। ਸਾਨੂੰ ਚੜਿਆ ਤਈਆ ਹਿਜਰ ਦਾ, ਸਾਡਾ ਕਰ ਲੈ ਕੋਈ ਤੋੜ। ਸਾਨੂੰ ਬਿਰਹਣ ਜੋਕਾਂ ਲੱਗੀਆਂ, ਸਾਡਾ ਦਿੱਤਾ ਲਹੂ ਨਿਚੋੜ। ਅਸਾਂ ਆਪਣੇ ਹੀ ਗਲ ਲੱਗ ਕੇ ਨਿਤ ਪਾਈਏ ਸੌ ਸੌ ਵੈਣ। ਅਸਾਂ ਆਪਣੇ ਹੀ ਗਲ ਲੱਗ ਕੇ ਨਿਤ ਪਾਈਏ ਸੌ ਸੌ ਵੈਣ। ਸਾਡੀ ਆ ਕਿਸਮਤ ਨੂੰ ਚੁੰਬੜੀ ਇੱਕ ਭੁੱਖਾਂ ਮਾਰੀ ਡੈਣ। ਇਹਨੂੰ ਕੀਲੋ ਮੰਤਰ ਫੂਕ ਕੇ ਇਹਨੂੰ ਕੱਢੋ ਦੇਸੋਂ ਬਾਹਰ। ਇਹਨੂੰ ਕੀਲੋ ਮੰਤਰ ਫੂਕ ਕੇ ਇਹਨੂੰ ਕੱਢੋ ਦੇਸੋਂ ਦੂਰ। ਇਹ ਪਿੱਛਲ ਪੈਰੀ ਔਂਤਰੀ, ਇੱਥੇ ਬਣ ਬਣ ਬੈਠੇ ਹੂਰ। ਅੱਜ ਪੈ ਗਿਆ ਕਾਲ ਪ੍ਰੀਤ ਦਾ, ਅੱਜ ਨਫ਼ਰਤ ਕੀਤਾ ਜ਼ੋਰ। ਕਰ ਤੱਤਾ ਲੋਗੜ ਪ੍ਰੇਮ ਦਾ, ਸਾਡੇ ਜੁੱਸੇ ਕਰੋ ਚਕੋਰ। ਅੱਜ ਪੈ ਗਿਆ ਕਾਲ ਪ੍ਰੀਤ ਦਾ, ਅੱਜ ਨਫ਼ਰਤ ਕੀਤਾ ਜ਼ੋਰ। ਕਰ ਤੱਤਾ ਲੋਗੜ ਪ੍ਰੇਮ ਦਾ, ਸਾਡੇ ਜੁੱਸੇ ਕਰੋ ਟਕੋਰ। ਸਾਡੀ ਸੋਚ ਨੂੰ ਪੈਂਦੀਆਂ ਦੰਦਲਾਂ, ਸਾਡੇ ਚੱਲ ਚੱਲ ਹੱਫ ਗਏ ਸਾਹ। ਸਾਡੀ ਸੋਚ ਨੂੰ ਪੈਂਦੀਆਂ ਦੰਦਲਾਂ, ਸਾਡੇ ਚੱਲ ਚੱਲ ਹੱਫ ਗਏ ਸਾਹ। ਨਿਤ ਫੰਦੇ ਬੁਣ ਬੁਣ ਸੁਖਣ ਦੇ, ਅਸਾਂ ਖੁਦ ਨੂੰ ਦਿੰਦੇ ਫਾਹ। ਸਾਨੂੰ ਵੇਲਾ ਪੱਛ ਲਗਾਉਂਦਾ, ਸਾਨੂੰ ਵੇਲਾ ਪੱਛ ਲਗਾਉਂਦਾ, ਉੱਤੇ ਘੜੀਆਂ ਪਾਵਣ ਲੂਣ। ਦਿਨ ਰਾਤਾਂ ਮੱਛ ਮਤੀਲੜੇ, ਸਾਨੂੰ ਗਮ ਦੀ ਦਲ ਦਲ ਧੂਣ। ਸਾਨੂੰ ਲੜਦੇ ਠੂਹੇ ਯਾਦ ਦੇ, ਸਾਡਾ ਜੁੱਸਾ ਨੀਲੋ ਨੀਲ। ਸਾਨੂੰ ਲੜਦੇ ਠੂਹੇ ਯਾਦ ਦੇ, ਸਾਡਾ ਜੁੱਸਾ ਨੀਲੋ ਨੀਲ। ਸਾਨੂੰ ਕੂੜੇ ਕੂੜਾ ਆਖਦੇ, ਕੀ ਦਈਏ ਅਸਾਂ ਦਲੀਲ। ਆ ਤਲਵੰਡੀ ਦੇ ਬਾਦਸ਼ਾਹ, ਕਿ ਹੁਣ ਆ ਤਲਵੰਡੀ ਦੇ ਬਾਦਸ਼ਾਹ ਗੁਰੂ ਨਾਨਕ ਜੀ ਮਹਾਰਾਜ, ਤੂੰ ਲਾਡਲਾ ਬੋਲੀ ਮਾਂ ਦਾ, ਤੇਰੀ ਜੱਗ ਤੇ ਰਹਿਣੀ ਵਾਜ। ਲੈ ਫੈਜ਼ ਫਰੀਦ ਕਬੀਰ ਤੋਂ, ਲੈ ਫੈਜ਼ ਫਰੀਦ ਕਬੀਰ ਤੋਂ ਕੀਤਾ ਉਲਫਤ ਦਾ ਪ੍ਰਚਾਰ। ਤੂੰ ਨਫ਼ਰਤ ਦੇ ਵਿੱਚ ਡੁੱਬਦੇ ਕਈ ਬੇੜੇ ਕੀਤੇ ਪਾਰ। ਤੂੰ ਮਾਣ ਵਧਾਇਆ ਪੁਰਸ਼ ਦਾ, ਤੂੰ ਮਾਣ ਵਧਾਇਆ ਪੁਰਸ਼ ਦਾ, ਤੂੰ ਵੰਡਿਆ ਅਤ ਪਿਆਰ।